ਬਹੁਤ ਮਿਹਰਬਾਨੀ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਅੱਜ ਦੀ ਜਿਹੜੀ ਪਹਿਲੀ ਸਭ ਤੋਂ ਵੱਡੀ ਖਬਰ ਆ, ਉਹ ਹੈਗੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਦੇ ਨਾਂ ਦੇ ਉੱਤੇ ਵੀ ਰਾਜਨੀਤੀ ਚੱਲ ਪਈ ਆ। ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਆ ਕਿ ਗੁਰੂ ਸਾਹਿਬਾਨ ਦੇ ਨਾਂ ਨੂੰ ਸਿਰਫ ਵਰਤਿਆ ਜਾ ਰਿਹਾ, ਕੰਮ ਦੀ ਗੱਲ ਘੱਟ ਹੁੰਦੀ ਆ। ਐਤਕੀ ਵੀ ਕਰੋੜਾਂ ਰੁਪਈਆ ਖਰਚ ਕੀਤਾ ਗਿਆ ਅਨੰਦਪੁਰ ਸਾਹਿਬ ਦੇ ਵਿੱਚ, ਪਰ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਤੇ ਬਾਕੀ ਵਿਰੋਧੀ ਪਾਰਟੀਆਂ ਵੱਖ-ਵੱਖ ਆਗੂ ਵੀ ਇਹ ਸਵਾਲ ਚੁੱਕਦੇ ਆ ਕਿ ਇਹਦੇ ਵਿੱਚੋਂ ਆਊਟਪੁੱਟ ਕੀ ਹੋਈ, ਕੀ ਤੁਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਪ੍ਰਣਾਏ ਹੋਏ ਹੋ? ਤੇ ਲੰਘੇ ਕੱਲ ਅਮਨ ਅਰੋੜਾ, ਜਿਹੜੇ ਕਿ Punjab ਦੇ ਪ੍ਰਧਾਨ ਵੀ ਆ ਆਮ ਆਦਮੀ ਪਾਰਟੀ ਦੇ ਤੇ ਕੈਬਨਿਟ ਮੰਤਰੀ ਵੀ ਆ, ਉਹਨਾਂ ਨੇ ਸਵਾਲ ਕੀਤਾ ਪ੍ਰਧਾਨ ਮੰਤਰੀ ਸਾਹਿਬ ਦੇ ਬਾਰੇ। ਉਹਨਾਂ ਨੇ ਕਿਹਾ ਜੀ ਪ੍ਰਧਾਨ ਮੰਤਰੀ ਸਾਹਿਬ ਸਿੱਖਾਂ ਨੂੰ ਤੇ Punjab ਨੂੰ ਨਫ਼ਰਤ ਕਰਦੇ ਆ, ਇਸ ਕਰਕੇ ਉਹ Punjab ਦੇ ਵਿੱਚ ਨਹੀਂ ਆਏ, ਅਨੰਦਪੁਰ ਸਾਹਿਬ ਦੇ ਵਿੱਚ ਨਹੀਂ ਆਏ ਬੁਲਾਉਣ ਦੇ ਬਾਵਜੂਦ। ਇਸ ਗੱਲ ਦਾ ਉੱਤਰ ਦਿੱਤਾ ਜੀ ਸੁਨੀਲ ਜਾਖੜ ਹੋਰਾਂ ਨੇ। ਉਹਨਾਂ ਨੇ ਕਿਹਾ ਜੀ ਕੋਈ ਸਮਾਗਮ ਦੇ ਵਿੱਚ ਆ ਸਕਦਾ ਹੈ ਜਾਂ ਨਹੀਂ ਆ ਸਕਦਾ, ਇਹ ਬਾਅਦ ਦੀ ਗੱਲ ਆ, ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਸਿੱਖ ਧਰਮ ਦੇ ਵੱਖ-ਵੱਖ ਸਮਾਗਮਾਂ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚਾਇਆ। ਉਹਨਾਂ ਨੇ ਇਹ ਗੱਲ ਕਹੀ ਹੈ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਅਸੀਂ ਲਾਲ ਕਿਲੇ ਦੇ ਉੱਤੇ ਵੀ ਸਮਾਗਮ ਮਨਾਏ, ਤੇ ਪ੍ਰਧਾਨ ਮੰਤਰੀ ਸਾਹਿਬ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਆ, ਪਰ ਤੁਸੀਂ ਤਾਂ ਯਾਨੀ ਕਿ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਕੱਲੀ ਰਾਜਨੀਤੀ ਚਮਕਾਈ ਆ, ਕੰਧ ਕੋਈ ਨਹੀਂ ਛੱਡੀ, ਬੋਰਡ ਕੋਈ ਨਹੀਂ ਛੱਡਿਆ, ਕੋਈ ਚੌਂਕ ਨਹੀਂ ਛੱਡਿਆ, ਕੋਈ ਦਰਖਤ ਨਹੀਂ ਛੱਡਿਆ, ਕੋਈ ਖੰਭਾ ਨਹੀਂ ਛੱਡਿਆ। ਕੱਲੇ ਬੋਰਡ ਟੰਗਣ ਦੇ ਨਾਲ ਤਾਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨਹੀਂ ਬਣਦੀਆਂ। ਉਹਨਾਂ ਨੇ ਇਹ ਗੱਲ ਕਹੀ ਆ, ਯਾਨੀ ਕਿ ਸੁਨੀਲ ਜਾਖੜ ਹੋਰਾਂ ਨੇ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੱਲੀ ਢਕਵੰਜ ਰਚਦੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੋਲੇ ਕੱਲੇ ਉਲਾਂਭੇ ਹੀ ਆ। ਇਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਅਨੰਦਪੁਰ ਸਾਹਿਬ ਦੇ ਵਿੱਚ ਬੁਲਾ ਕੇ ਤੇ Punjab ਦੇ ਲੋਕਾਂ ਦਾ ਕਰੋੜਾਂ ਰੁਪਈਆ ਬਰਬਾਦ ਕੀਤਾ, ਇਹਦੀ ਆਊਟਪੁੱਟ ਕੀ ਨਿਕਲੀ ਆ? ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਕੱਲਾ ਇਕੱਠ ਦਿਖਾਉਣ ਨਾਲ ਨਹੀਂ, ਗੱਲ ਸਿੱਖਿਆਵਾਂ ਮੰਨਣ ਦੀ ਵੀ ਆ, ਤੇ ਪ੍ਰਧਾਨ ਮੰਤਰੀ ਸਾਹਿਬ ਸਿੱਖਿਆਵਾਂ ਨੂੰ ਵੀ ਫੋਲੋ ਕਰਦੇ ਆ। ਸੋ ਮਤਲਬ ਇਹ ਜੀ ਕਿ ਜੋ ਕੁਝ ਆਮ ਤੌਰ ਦੇ ਉੱਤੇ ਕਿਸੇ ਵੀ ਸਮਾਗਮ ਤੋਂ ਪਹਿਲਾਂ ਜਾਂ ਬਾਅਦ ਜਾਂ ਵਿਚਾਲੇ ਹੁੰਦਾ, ਉਹ ਕੁਝ ਹੁਣ ਵੀ ਚੱਲ ਪਿਆ, ਤੇ ਇਹ ਕੁਝ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਚੱਲਣਾ। ਇਹ ਸਾਡੇ Punjab ਦਾ ਅੱਜ ਦਾ ਕਹਿ ਲਈਏ ਵੀ ਸਿਨੈਰੀਓ ਆ। Punjab ਦੇ ਵਿੱਚ ਆਹ ਕੁਝ ਵੀ ਹੁੰਦਾ ਹੈ, ਇਵੇਂ ਵੀ ਹੁੰਦਾ ਹੈ। ਇਹ ਇੱਕ ਬਹੁਤ ਵੱਡੀ ਗੱਲ ਆ ਕਿ Punjab ਦੇ ਵਿੱਚ ਆਹ ਕੁਝ ਵੀ ਚੱਲ ਪਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਸਭ ਦੇ ਸਾਂਝੇ, ਗੁਰੂ ਤੇਗ ਬਹਾਦਰ ਸਾਹਿਬ ਜੀ ਲਾਸਾਨੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਕੁਰਬਾਨੀ ਦਿੱਤੀ, ਸਿੱਖਣਾ ਉਹਦੇ ਤੋਂ ਚਾਹੀਦਾ, ਨਾ ਕਿ ਲੜ ਲੜ ਕੇ ਸਿੱਖਣਾ ਚਾਹੀਦਾ। ਵੈਸੇ ਵੀ ਮੇਰੀ ਆਮ ਆਦਮੀ ਪਾਰਟੀ ਨੂੰ ਇੱਕ ਬੇਨਤੀ ਆ, ਤੁਸੀਂ ਆਪਦੇ ਤਰੀਕੇ ਨਾਲ ਪ੍ਰਚਾਰ ਕਰ ਲਿਆ, ਬੀਜੇਪੀ ਨੇ ਆਪਦੇ ਤਰੀਕੇ ਨਾਲ ਕਰ ਲਿਆ, ਸ਼੍ਰੋਮਣੀ ਕਮੇਟੀ ਨੇ ਆਪਣੇ ਤਰੀਕੇ ਨਾਲ ਕਰ ਲਿਆ। ਪ੍ਰਧਾਨ ਮੰਤਰੀ ਸਾਹਿਬ ਜੇ ਨਹੀਂ ਵੀ ਆਏ ਤਾਂ ਵੀ ਕੋਈ ਨਹੀਂ, ਪਰ ਜਿਹੜੇ ਆਏ ਉਹ ਪਵਿੱਤਰ ਸ਼ਹਿਰਾਂ ਦੀ ਗੱਲ ਕਰਨ ਵਾਲੇ ਆਉਂਦੇ ਸਮੇਂ ਦੇ ਵਿੱਚ ਤਲਵੰਡੀ ਸਾਬੋ ਨੂੰ, ਅਨੰਦਪੁਰ ਸਾਹਿਬ ਨੂੰ ਤੇ amritsar ਸਾਹਿਬ ਦੇ ਗਲਿਆਰੇ ਨੂੰ ਸੱਚੀ ਮੁੱਚੀ ਸਹੀ ਅਰਥਾਂ ਦੇ ਵਿੱਚ ਪਵਿੱਤਰ ਬਣਾ ਦੇਣ ਤੇ ਬਹੁਤ ਵਧੀਆ ਗੱਲ ਹੋਊਗੀ, ਨਹੀਂ ਤਾਂ ਲੋਕ ਇਹਦੇ ਬਾਰੇ ਪਹਿਲਾਂ ਹੀ ਅਰਥ ਕਈ ਤਰ੍ਹਾਂ ਦੇ ਕੱਢੀ ਬੈਠੇ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ, ਪਰ ਰਾਜਨੀਤੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੇ ਉੱਤੇ ਪਹਿਲੇ ਦਿਨ ਤੋਂ ਚੱਲਦੀ ਆ ਇਹਨਾਂ ਸਮਾਗਮਾਂ ਦੇ ਵਿੱਚ, ਤੇ ਹੁਣ ਇਹ ਰਾਜਨੀਤੀ ਬਿਆਨੋ ਬਿਆਨੀ ਦੇ ਰੂਪ ਦੇ ਵਿੱਚ, ਮਿਹਣੋ ਮਿਹਣੀ ਸੌਂਕਣਾ ਦੇ ਰੂਪ ਦੇ ਵਿੱਚ ਵੀ ਸਾਹਮਣੇ ਆ ਗਈ ਆ। ਦੇਖੋ ਆਉਂਦੇ ਸਮੇਂ 'ਚ ਬਣਦਾ ਕੀ ਆ।
ਦੂਜੀ ਗੱਲ ਇਹ ਜੀ ਕਿ jalandhar ਦੇ ਵਿੱਚ ਜਿਹੜੇ ਬੰਦੇ ਨੇ, ਹਰਮਿੰਦਰ ਸਿੰਘ ਹੈਪੀ ਨਾਂ ਦੇ ਬੰਦੇ ਨੇ ਕਰਤੂਤ ਕੀਤੀ ਤੇਰਾਂ ਸਾਲਾ ਬੱਚੀ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਤੇ ਉਹਦਾ ਕਤਲ ਕਰਨ ਦੀ, ਉਹਦੇ ਬਾਰੇ ਬਾਈ ਜੀ ਨਵੀਆਂ ਨਵੀਆਂ ਕਹਾਣੀਆਂ ਸਾਹਮਣੇ ਆ ਰਹੀਆਂ। ਪਤਾ ਲੱਗਾ ਵੀ ਇਸ ਬੰਦੇ ਦਾ ਕਿਰਦਾਰ ਬਹੁਤ ਗੰਦਾ, ਇਹ ਆਪਣੀ ਧੀ ਦੇ ਉੱਤੇ ਵੀ ਮਾੜੀ ਅੱਖ ਰੱਖਦਾ ਸੀ। ਇਸੇ ਕਰਕੇ ਜਿਹੜੀ ਇਸ ਬੰਦੇ ਦੀ ਘਰਵਾਲੀ ਆ, ਉਹ ਆਪਦੀ ਧੀ ਨੂੰ ਪੇਕੀ ਛੱਡਿਆ, ਯਾਨੀ ਕਿ ਉਹਦੇ ਨਾਨਕੀ ਛੱਡਿਆ। ਉਹ ਦੋ ਤਿੰਨ ਮਹੀਨੇ ਬਾਅਦ ਜਾ ਕੇ ਮਿਲ ਆਉਂਦੀਆਂ ਸੀ, ਬਹੁਤਾ ਸਮਾਂ ਉੱਥੇ ਰਹਿੰਦੀਆਂ ਸੀ, ਛੋਟੀ ਧੀ ਤੇ ਮਾਂ, ਤੇ ਫਿਰ ਉਹ ਆ ਜਾਂਦੀਆਂ ਸੀ। ਇਹ ਬੰਦਾ ਦਾਰੂ ਵੀ ਪੀਂਦਾ, ਇਹ ਬੰਦੇ ਦੇ ਨਾਲ ਕਿਸੇ ਦੀ ਕੋਈ ਬਹੁਤੀ ਦਾਲ ਨਹੀਂ ਗਲਦੀ। ਤੇ ਇਸ ਬੰਦੇ ਨੇ ਜਿਹਨੇ ਗੁਆਂਢਣ ਬੱਚੀ ਜਿਹੜੀ ਕਿ ਇਹਦੀ ਧੀ ਦੀ ਸਹੇਲੀ ਆ, ਉਹ ਜਦੋਂ ਆਈ ਆਪਦੀ ਸਹੇਲੀ ਨਾਲ ਖੇਡਣ ਦੇ ਲਈ ਤੇ ਉਹਦੇ ਨਾਲ ਗੱਲਬਾਤ ਕੀਤੀ ਤੇ ਉਹਦੇ ਨਾਲ ਜ਼ਿਆਦਤੀ ਕੀਤੀ ਤੇ ਉਹਨੂੰ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਫਿਰ ਨਹੀਂ ਕਾਮਯਾਬ ਹੋਇਆ ਤਾਂ ਉਹਦਾ ਗਲ ਘੁੱਟ ਕੇ ਮਾਰਿਆ। ਇਹ ਨੌਂ ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਆ ਤੇ ਅਠਾਈ ਤਰੀਕ ਨੂੰ jalandhar ਦੇ ਵਿੱਚ ਜਾਮ ਦਾ ਐਲਾਨ ਕੀਤਾ ਗਿਆ। ਜਿਹੜੀਆਂ ਵੱਖ-ਵੱਖ ਜਥੇਬੰਦੀਆਂ, ਮਨੁੱਖੀ ਅਧਿਕਾਰਾਂ ਲਈ ਲੜਨ ਵਾਲੀਆਂ ਜਥੇਬੰਦੀਆਂ, ਵੱਖ-ਵੱਖ ਸਿਆਸੀ ਜਥੇਬੰਦੀਆਂ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਪੁਲਿਸ ਮੁਲਾਜ਼ਮ ਜਿਹੜੇ ਕਿ ਇਸ ਘਰ ਦੇ ਵਿੱਚ ਗਏ ਸੀ, ਇਸ ਘਰ ਦੇ ਵਿੱਚ ਜਾ ਕੇ ਸਭ ਕੁਝ ਵੇਖ ਕੇ ਕਹਿੰਦੇ ਜੀ ਕਿਤੇ ਸਾਨੂੰ ਕੁੜੀ ਨਹੀਂ ਲੱਭੀ, ਜਦ ਕਿ ਕੁੜੀ ਬਾਥਰੂਮ ਦੇ ਵਿੱਚ ਲਾਸ਼ ਦੇ ਰੂਪ ਦੇ ਵਿੱਚ ਸੀ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਜੇਕਰ ਡਿਸਮਿਸ ਨਾ ਕੀਤਾ ਗਿਆ ਤੇ ਇਸ ਬੰਦੇ ਨੂੰ ਜਿਹਨੇ ਕਿ ਕੁੜੀ ਦਾ ਕਤਲ ਕੀਤਾ, ਇਹਨੂੰ jalandhar ਦੇ ਪੀਏਪੀ ਚੌਂਕ ਦੇ ਵਿੱਚ ਖੜਾ ਕੇ ਫਾਂਸੀ ਨਾ ਦਿੱਤੀ ਗਈ, ਤਾਂ ਫਿਰ ਅਸੀਂ ਪੂਰੇ Punjab ਦੇ ਵਿੱਚ ਇੱਟ ਨਾਲ ਇੱਟ ਖੜਕਾ ਦਿਆਂਗੇ। ਹਾਲਾਂਕਿ ਮੈਨੂੰ ਲੱਗਦਾ ਵੀ ਸਖਤ ਤੋਂ ਸਖਤ ਸਜ਼ਾ ਤਾਂ ਮਿਲਣੀ ਚਾਹੀਦੀ ਆ, ਪਰ ਜਿਵੇਂ ਲੋਕ ਚਾਹੁੰਦੇ ਆ ਉਵੇਂ ਸਰਕਾਰ ਜਾਂ ਕਾਨੂੰਨ ਕਰ ਸਕਦਾ ਕਿ ਨਹੀਂ ਕਰ ਸਕਦਾ, ਇਹ ਵਕਤ ਬਿਆਨ ਕਰੂਗਾ। ਪਰ ਦੁੱਖ ਹੁੰਦਾ ਇਸ ਗੱਲ ਦੇ ਉੱਤੇ, ਲੰਘੇ ਕੱਲ ਸੰਗਰੂਰ ਦੇ ਵਿੱਚ ਕਾਂਡ ਵਾਪਰ ਗਿਆ। ਸੰਗਰੂਰ ਦੇ ਵਿੱਚ ਇੱਕ ਔਰਤ ਨੂੰ, ਭਜਨੋ ਦੇਵੀ ਨੂੰ, ਇੱਕ ਬੰਦੇ ਨੇ ਗੱਡੀ ਥੱਲੇ ਦੇ ਕੇ ਜਾਣ ਕੇ ਦਰੜ ਕੇ ਮਾਰਤਾ। ਕਿਉਂ? ਕੁਛ ਦਿਨ ਪਹਿਲਾਂ ਇਸ ਬੰਦੇ ਨੇ ਗਲੀ ਦੇ ਵਿੱਚ ਇੱਕ ਬੱਚੀ ਛੇੜੀ ਤੇ ਜਿਹੜੀ ਭਜਨੋ ਦੇਵੀ ਆ ਉਹਨੇ ਇਹਨੂੰ ਇਹੋ ਜਿਹੀ ਹਰਕਤ ਕਰਨ ਤੋਂ ਰੋਕਿਆ। ਇਹਦੀ ਬਣ ਗਈ ਵੀਡੀਓ ਤੇ ਉਹ ਵਿਖਾਈ ਪੰਚਾਇਤ ਨੂੰ, ਜਿਹਦੇ ਕਰਕੇ ਇਹਨੂੰ ਝਿੜਕਾਂ ਪਾਈਆਂ ਤੇ ਇਹਨੇ ਮਨ ਦੇ ਵਿੱਚ ਖਾਰ ਰੱਖੀ ਤੇ ਗੱਡੀ ਸਟਾਰਟ ਕਰਕੇ ਤੇ ਔਰਤ ਨੂੰ, ਭਜਨੋ ਦੇਵੀ ਨੂੰ ਥੱਲੇ ਦੇਤਾ। ਉਹ ਭਜਨੋ ਦੇਵੀ ਦੀ ਮੌਤ ਹੋ ਗਈ ਤੇ ਹੁਣ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਹਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਆ। ਇਹ ਵੀ Punjab ਦੇ ਹਾਲਾਤ ਹਨ। ਜੇ Punjab ਦੇ ਲੋਕ Punjab ਦੇ ਅਤੀਤ ਦੇ ਵਿੱਚ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਕਰਕੇ ਜਾਣੇ ਜਾਂਦੇ ਸੀ, ਅੱਜ ਇਹ ਨਹੀਂ ਪਤਾ ਗੁਆਂਢੀ ਸਾਡੇ ਧੀ ਬਾਰੇ, ਭੈਣ ਬਾਰੇ, ਬੱਚੀ ਬਾਰੇ ਕੀ ਸੋਚ ਰੱਖਦਾ ਹੋਵੇ। ਮਤਲਬ ਇਹ ਹੈ ਕਿ ਇਹਨਾਂ ਲੋਕਾਂ ਨੇ ਭਰੋਸੇ ਤੋੜੇ ਆ ਤੇ ਭਰੋਸੇ ਦੇ ਨਾਲ ਦੁਨੀਆ ਖੜੀ ਆ ਤੇ ਇਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਆ। ਪਤਾ ਨਹੀਂ ਕੀ ਕਾਰਵਾਈ ਹੋਊਗੀ ਹਰਮਿੰਦਰ ਸਿੰਘ ਹੈਪੀ ਦੇ ਉੱਤੇ, ਪਰ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਲੂ ਕੰਡਾ ਖੜਾ ਹੋ ਜਾਂਦਾ। ਲੰਘੇ ਕੱਲ ਇਸ ਬੰਦੇ ਦੀ ਦਰਿੰਦਗੀ ਦਾ ਸ਼ਿਕਾਰ ਹੋਈ ਬੱਚੀ ਦੀ ਮਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਤਾਂ ਘਰ ਦੇ ਵਿੱਚ ਇਹਨਾਂ ਦਾ ਆਮ ਆਉਣਾ ਜਾਣਾ ਸੀ, ਸਾਨੂੰ ਕੀ ਪਤਾ ਸੀ ਇਹਦੇ ਅੰਦਰ ਦਰਿੰਦਗੀ ਘਰ ਕਰ ਗਈ ਆ, ਸਾਨੂੰ ਕੀ ਪਤਾ ਸੀ ਕਿ ਇਸ ਬੰਦੇ ਨੇ ਆਉਂਦੇ ਪਲਾਂ ਦੇ ਵਿੱਚ ਕੀ ਕਰਤੂਤ ਕਰਨੀ ਆ, ਅਸੀਂ ਕੀ ਜਾਣਦੇ ਸੀ ਕਿ ਇਹ ਬੰਦੇ ਦੇ ਮਨ ਦੇ ਵਿੱਚ ਕੀ ਖੋਟ ਚੱਲਦੀ ਆ। ਪਰਿਵਾਰ ਦਾ ਰੋਣਾ ਝੱਲਿਆ ਨਹੀਂ ਜਾਂਦਾ। ਇਸ ਵੇਲੇ ਸਿਰਫ ਤੇ ਸਿਰਫ ਇਹ ਔਰਤ ਤੇ ਇਹਦੀ ਛੋਟੀ ਬੱਚੀ ਰਹਿ ਗਈ ਆ, ਵੱਡੀ ਨੂੰ ਮਾਰ ਦਿੱਤਾ ਗਿਆ। ਇਸ ਔਰਤ ਦੇ ਘਰ ਵਾਲੇ ਦੀ ਡੇਢ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਲੋਕ ਹੁਣ ਇਹਦੇ ਘਰ ਵਾਲੇ ਦਾ ਜਲੂਸ ਕੱਢਣ ਨੂੰ ਫਿਰਦੇ ਆ। ਇਹ ਬੰਦਾ ਜਿਹੜਾ ਜਿਹਨੇ ਇਹ ਕਤਲ ਕੀਤਾ, ਇਹ ਇਸ ਵੇਲੇ ਨੌ ਦਿਨ ਦੀ ਪੁਲਿਸ ਰਿਮਾਂਡ ਦੇ ਉੱਤੇ ਆ। ਪੁਲਿਸ ਇਹਦੇ ਕੋਲੋਂ ਕੀ ਸੱਚਾਈਆਂ ਉਗਲਵਾਊਗੀ ਇਹ ਵਕਤ ਦੱਸੂਗਾ, ਪਰ ਜਦੋਂ ਤੱਕ ਇੱਕ ਖਬਰ ਦੀ ਸਿਆਹੀ ਥੋੜ੍ਹੀ ਜਿਹੀ ਸੁੱਕਦੀ ਹੈ, ਦੂਜੀ ਵੀ ਇਹੋ ਜਿਹੀ ਆ ਜਾਂਦੀ ਹੋਰ। ਇਹ ਵੀ Punjab ਦਾ ਦਰਦਨਾਕ ਪਹਿਲੂ ਆ ਵੀ ਅਸੀਂ ਯਕੀਨ ਕਿਹਦੇ ਉੱਤੇ ਕਰੀਏ ਆਉਂਦੇ ਸਮੇਂ ਦੇ ਵਿੱਚ ਤੇ ਕਿਹਦੇ ਉੱਤੇ ਨਾ ਕਰੀਏ ਜੀ। ਫਤਿਹਗੜ੍ਹ ਸਾਹਿਬ ਤੋਂ ਇੱਕ ਬੜੀ ਦਰਦਨਾਕ ਖਬਰ ਆਈ ਹੈ ਕਿ ਐਤਵਾਰ ਨੂੰ ਵਿਆਹ ਹੋਇਆ ਜੋੜੇ ਦਾ ਤੇ ਅੱਜ ਉਹਦੀ ਮੌਤ ਹੋ ਗਈ ਹੈ, ਯਾਨੀ ਕਿ ਦੋਵਾਂ ਦੇ ਵਿੱਚੋਂ ਇੱਕ ਜੀ ਦੀ ਕੁੜੀ ਦੀ ਮੌਤ ਹੋ ਗਈ ਆ, ਮੁੰਡਾ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ। ਗੱਲ ਅਸਲ ਦੇ ਵਿੱਚ ਇਹ ਹੈ ਜੀ ਕਿ ਐਤਵਾਰ ਨੂੰ ਮੁੰਡੇ ਕੁੜੀ ਦਾ ਵਿਆਹ ਹੋਇਆ ਤੇ ਜਦੋਂ ਕਿਸੇ ਦਾ ਵੀ ਵਿਆਹ ਹੋਵੇ ਤਾਂ ਫਿਰ ਪਹਿਲੇ ਦਿਨਾਂ ਦੇ ਵਿੱਚ ਜਾਂ ਤਾਂ ਬੰਦਾ ਧਾਰਮਿਕ ਥਾਵਾਂ ਦੇ ਉੱਤੇ ਜਾ ਕੇ ਨਤਮਸਤਕ ਹੁੰਦਾ ਜੋੜਾ, ਤੇ ਜਾਂ ਫਿਰ ਜਿਹੜੀਆਂ ਰਿਸ਼ਤੇਦਾਰੀਆਂ ਬਹੁਤ ਜ਼ਰੂਰੀ ਆ ਉਹਦੇ ਵਿੱਚ ਜਾ ਕੇ ਆਪਾਂ ਦਰਸ਼ਨ ਕਰਦੇ ਆਂ ਵੀ ਭਾਈ ਮਿਲ ਕੇ ਆਉਨੇ ਆ। ਇਹ ਜੋੜਾ ਐਤਵਾਰ ਨੂੰ ਵਿਆਹ ਸੀ ਤੇ ਦੋ ਦਿਨਾਂ ਬਾਅਦ ਰਿਸ਼ਤੇਦਾਰੀਆਂ ਨੂੰ ਮਿਲਣ ਦੇ ਵਾਸਤੇ ਆ ਜਾ ਰਿਹਾ ਸੀ ਤੇ ਪਤਾ ਲੱਗਾ ਜੀ ਕਿ ਇੱਥੇ ਜੋੜੇ ਦੀ ਕਾਰ ਦਰਖਤ ਦਰਖਤ ਦੇ ਨਾਲ ਟਕਰਾ ਗਈ ਆ ਫਤਿਹਗੜ੍ਹ ਸਾਹਿਬ ਦੇ ਵਿੱਚ। ਇੱਥੇ ਕੁੜੀ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਆ ਨਵ ਵਿਆਹੀ ਦੀ, ਤੇ ਮੁੰਡਾ ਨਵ ਵਿਆਹਿਆ ਇਸ ਵੇਲੇ ਹਸਪਤਾਲ ਦੇ ਵਿੱਚ ਜ਼ਿੰਦਗੀ ਦੀ ਜੰਗ ਲੜ ਰਿਹਾ। ਤੁਸੀਂ ਸੋਚ ਕੇ ਦੇਖੋ ਵੀ ਜਿਹੜੇ ਘਰ ਦੇ ਵਿੱਚ ਹਾਲੇ ਤੱਕ ਸ਼ਗਨਾਂ ਦੇ ਗੀਤ ਗੂੰਜ ਰਹੇ ਆ, ਜਿਹੜਾ ਜੋੜਾ ਇਸ ਵੇਲੇ ਰਿਸ਼ਤੇਦਾਰੀਆਂ ਦੇ ਵਿੱਚ ਜਾ ਕੇ ਤੇ ਪਿਆਰ ਵੰਡ ਰਿਹਾ, ਪਿਆਰ ਲੈ ਰਿਹਾ, ਖੁਸ਼ੀਆਂ ਸਾਂਝੀਆਂ ਕਰ ਰਿਹਾ ਵੀ ਅਸੀਂ ਜ਼ਿੰਦਗੀ ਦਾ ਨਵਾਂ ਸਫ਼ਰ ਸ਼ੁਰੂ ਕੀਤਾ, ਕੁਦਰਤ ਨੇ ਉਹਨਾਂ ਦਾ ਸਫ਼ਰ ਖਤਮ ਕਰ ਦਿੱਤਾ, ਇਹ ਸਫ਼ਰ ਅਧਵਾਟੇ ਮੁੱਕ ਗਿਆ। ਇਹੋ ਜਿਹੀਆਂ ਖਬਰਾਂ ਚੀਰ ਜਾਂਦੀਆਂ। ਆਮ ਲੋਕਾਂ ਦੇ ਲਈ ਇਹ ਇੱਕ ਖਬਰ ਹੁੰਦੀ ਆ, ਪਰ ਜਿਹੜੇ ਜੀਅ ਨਾਲ ਵਾਪਰਦੀ ਆ ਉਹਨਾਂ ਦੇ ਲਈ ਸਾਰਾ ਕੁਝ ਹੀ ਇਹੋ ਜਿਹੀਆਂ ਗੱਲਾਂ ਹੁੰਦੀਆਂ। ਸੋ ਬਹੁਤ ਦੁੱਖ ਦੀ ਖਬਰ ਇਹ ਆਈ ਆ, ਬੜੀ ਝੰਜੋੜਨ ਵਾਲੀ ਇਹ ਖਬਰ ਆਈ ਆ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਹੈ ਤੋਂ ਸੀ ਹੋ ਗਏ ਆ। ਬਾਕੀ ਦੇਖੋ ਜੀ ਇਹਦੇ ਪਿੱਛੇ ਕਾਰਨ ਕੀ ਆ, ਹਾਦਸੇ ਦੇ ਪਿੱਛੇ ਵਜ੍ਹਾ ਕੀ ਬਣ ਗਈ। ਹੁਣ ਵਜ੍ਹਾ ਭਾਵੇਂ ਕੋਈ ਵੀ ਕੱਢੀ ਜਾਵੇ, ਕੋਈ ਵੀ ਨੁਕਸ ਕਿਹਦੇ ਵਿੱਚ ਵੀ ਕੱਢਿਆ ਜਾਵੇ, ਜਿਹੜੇ ਜੀਅ ਤੁਰ ਗਏ ਉਹਨਾਂ ਨੇ ਕਦੇ ਵਾਪਸ ਨਹੀਂ ਆਉਣਾ, ਤੇ ਇਹੀ ਸਮੇਂ ਦੀ ਸਭ ਤੋਂ ਵੱਡੀ ਸੱਚਾਈ ਆ। ਅਗਲੀ ਗੱਲ ਇਹ ਜੀ ਕਿ ਲੰਘੇ ਕੱਲ੍ਹ ਅਨੰਦਪੁਰ ਸਾਹਿਬ ਦੇ ਵਿੱਚ ਵਿਦਿਆਰਥੀਆਂ ਦਾ ਇੱਕ ਵਿਸ਼ੇਸ਼, ਜਿਹਨੂੰ ਆਪਾਂ ਕਹਿ ਦਈਏ ਨਾਟਕੀ ਸੈਸ਼ਨ ਕਰਵਾਇਆ ਗਿਆ। ਵਿਧਾਨ ਸਭਾ ਦਾ ਸੈਸ਼ਨ ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਹੁੰਦਾ, ਉਸੇ ਤਰਜ਼ ਦੇ ਉੱਤੇ ਇੱਕ ਸੈਸ਼ਨ ਕਰਵਾਇਆ ਗਿਆ। ਇਹ ਸੈਸ਼ਨ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਵਿਦਿਆਰਥੀਆਂ ਦਾ ਸੀ। ਇਹਨਾਂ ਦੀ ਪਹਿਲਾਂ ਟ੍ਰੇਨਿੰਗ ਕਰਵਾਈ ਗਈ ਸੀ। ਇਹਨਾਂ ਨੂੰ ਇਹ ਦੱਸਿਆ ਗਿਆ ਸੀ ਕਿ ਵਿਧਾਨ ਸਭਾ ਦੇ ਵਿੱਚ ਕਿਵੇਂ ਪਹੁੰਚੀਦਾ, ਕਿਵੇਂ ਸਵਾਲ ਕਰੀਦੇ, ਕਿਵੇਂ ਉੱਤਰ ਲਈਦਾ, ਕਿਵੇਂ ਬੈਸੀਦਾ, ਕਿਵੇਂ ਤੁਰੀਦਾ, ਕਿਵੇਂ ਬੈਠੀਦਾ।
ਇਹ ਸਾਰਾ ਕੁਝ ਸਿਖਾਇਆ ਗਿਆ ਸੀ। ਵਿਧਾਨ ਸਭਾ ਦੇ ਵਿੱਚ ਇੱਕ ਨੌਜਵਾਨ ਭਗਵੰਤ ਮਾਨ ਬਣਿਆ, ਇੱਕ ਪ੍ਰਤਾਪ ਸਿੰਘ ਬਾਜਵਾ, ਕੋਈ ਲਾਲਜੀਤ ਸਿੰਘ ਭੁੱਲਰ ਬਣਿਆ, ਕੋਈ ਰਾਜਾ ਵੜਿੰਗ ਬਣਿਆ, ਕੋਈ ਸੁਖਪਾਲ ਖਹਿਰਾ, ਕੋਈ ਅਨਮੋਲ ਗਗਨ ਮਾਨ ਤੇ ਕੋਈ ਨਰਿੰਦਰ ਕੌਰ ਭਰਾਜ। ਮਤਲਬ ਇਹ ਜੀ ਕਹਿਣ ਦਾ ਕਿ ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੇ ਸਿੱਖਿਆ ਤਾਂ ਕਾਫੀ ਕੁਝ ਹੋਊਗਾ ਮੇਰਾ ਖਿਆਲ ਆ, ਪਰ ਇੱਕ ਗੱਲ ਜ਼ਰੂਰ ਆ ਜੋ ਕਿ ਮੈਨੂੰ ਹੈਰਾਨ ਕਰਦੀ ਰਹੀ। ਆਮ ਤੌਰ ਦੇ ਉੱਤੇ ਚੰਡੀਗੜ੍ਹ ਵਾਲੇ ਵਿਧਾਨ ਸਭਾ ਦੇ ਵਿੱਚ ਤੇ ਵਿਰੋਧੀ ਧਿਰ ਦੇ ਆਗੂਆਂ ਦਾ ਚਿਹਰਾ ਕੈਮਰੇ ਦਿਖਾਉਂਦੇ ਨਹੀਂ ਹੁੰਦੇ, ਦੂਰੋਂ ਆਵਾਜ਼ ਹੀ ਸੁਣਦੀ ਹੁੰਦੀ ਇਕੱਲੀ। ਪਰ ਕੱਲ੍ਹ ਇੱਕ ਗਲਤੀ ਹੋ ਗਈ, ਵਿਰੋਧੀ ਧਿਰ ਦੇ ਜਿਹੜੇ ਆਗੂ ਬਣਾਏ ਸੀ ਉਹਨਾਂ ਦੇ ਚਿਹਰੇ ਸਾਫ਼ ਦਿਖਾਈ ਦਿੱਤੇ ਆ। ਇਹਦੇ ਉੱਤੇ ਹੈਰਾਨੀ ਹੋਈ ਵੀ ਤੁਹਾਡੇ ਉੱਤੇ ਕੈਮਰਾ ਇਸ ਕਰਕੇ ਹੀ ਆ ਗਿਆ ਕਿਉਂਕਿ ਤੁਸੀਂ ਅਸਲੀ ਵਿਧਾਇਕ ਨਹੀਂ ਹੋ, ਤੁਸੀਂ ਕਾਂਗਰਸ ਦੇ ਜਾਂ ਹੋਰ ਪਾਰਟੀਆਂ ਦੇ ਨਹੀਂ ਹੋ, ਨਹੀਂ ਤਾਂ ਬਾਕੀ ਅਸਲ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਵੱਲ ਕੈਮਰਾ ਆਉਂਦਾ ਕਿੱਥੇ ਆ? ਇਹ ਤਾਂ ਅਦਾਲਤਾਂ ਦੇ ਵਿੱਚ ਵੀ ਤੇ ਸਪੀਕਰ ਦੇ ਕੋਲੇ ਵੀ ਅਰਜ਼ੀਆਂ ਪਈਆਂ ਕਿ ਭਾਈ ਇਹ ਤਾਂ ਕੈਮਰਾ ਪ੍ਰੇਮੀ ਆ, ਕੈਮਰਾ ਪ੍ਰੇਮੀ ਸਰਕਾਰ ਦੇ ਵੱਲੋਂ ਆਹ ਕੁਝ ਕਿਉਂ ਕੀਤਾ ਜਾ ਰਿਹਾ। ਉਸ ਤੋਂ ਅਗਲੀ ਗੱਲ ਜੀ ਇਹ ਆ ਕਿ Punjab ਦੇ ਵਿੱਚ ਖਾਸ ਕਰਕੇ ਪੀਯੂ Punjab ਯੂਨੀਵਰਸਿਟੀ ਦੇ ਮਾਮਲੇ ਦੇ ਉੱਤੇ ਬਹੁਤ ਵੱਡਾ ਕੱਲ੍ਹ ਇਕੱਠ ਹੋਇਆ। Punjab ਯੂਨੀਵਰਸਿਟੀ ਨੂੰ ਬਚਾਇਆ ਜਾਵੇ ਤੇ ਸੈਨੇਟ ਦੀਆਂ ਚੋਣਾਂ ਦੀ ਤਰੀਕ ਐਲਾਨੀ ਜਾਵੇ, ਵਿਦਿਆਰਥੀਆਂ ਦੇ ਵੱਲੋਂ ਇਸ ਗੱਲ ਦੀ ਮੰਗ ਰੱਖੀ ਗਈ ਆ। ਵਿਦਿਆਰਥੀ ਇਹ ਚਾਹੁੰਦੇ ਜੀ ਕਿ Punjab ਦੇ ਵਿੱਚ ਜਿਹੜਾ ਹੱਕ ਬਣਦਾ ਉਹ ਸਾਡੇ ਕੋਲ ਰਵੇ, ਤੇ ਵਿਦਿਆਰਥੀਆਂ ਨੇ ਇਸ ਗੱਲ ਦੀ ਮੰਗ ਕੀਤੀ ਆ ਵੀ ਭਾਈ ਅਸੀਂ ਧੱਕਾ ਤੇ ਧੋਖਾ ਨਹੀਂ ਸਹਾਂਗੇ। ਵਿਦਿਆਰਥੀਆਂ ਨੇ ਗੱਲ ਕਹੀ ਹੈ ਕਿ ਸਾਡੇ ਨਾਲ ਹੁਣ ਤੱਕ ਬਹੁਤ ਕੁਝ ਹੋ ਗਿਆ, ਹੁਣ ਨਹੀਂ ਹੋਣ ਦੇਵਾਂਗੇ। ਵਿਦਿਆਰਥੀਆਂ ਨੇ ਕੱਲ੍ਹ ਪ੍ਰਦਰਸ਼ਨ ਦੀ ਕਾਲ ਦਿੱਤੀ, ਪਰ ਯੂਨੀਵਰਸਿਟੀ ਨੇ ਵਿਦਿਆਰਥੀਆਂ ਨੂੰ ਛੁੱਟੀ ਕਰਤੀ, ਪੇਪਰ ਡਿਲੇ ਕਰਤਾ, ਜਿਹਦੇ ਕਰਕੇ ਉੱਥੇ ਸਥਿਤੀ ਤਣਾਅਪੂਰਨ ਬਣੀ ਰਹੀ ਆ। ਤੇ ਹੁਣ ਵਿਦਿਆਰਥੀਆਂ ਨੇ ਗੱਲ ਕਹੀ ਹੈ ਕਿ ਅਸੀਂ ਨਵੀਂ ਰਣਨੀਤੀ ਤਹਿਤ ਬਹੁਤ ਕੁਝ ਕਰਾਂਗੇ, ਤੇ ਪਰ ਯੂਨੀਵਰਸਿਟੀ ਦੇ ਨਾਲ ਤਣਾ ਤਣੀ ਜਾਰੀ ਓਨਾ ਚਿਰ ਰਹੂਗੀ, ਉਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੂਗਾ ਜਿੰਨੀ ਦੇਰ ਤੱਕ ਉਪ ਰਾਸ਼ਟਰਪਤੀ ਦੇ ਵੱਲੋਂ ਸੈਨੇਟ ਦੀ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਕੀਤਾ ਜਾਂਦਾ। ਬਾਕੀ ਇਹ ਤਰੀਕ ਐਲਾਨੀ ਕਦੋਂ ਜਾਊਗੀ ਇਹ ਸਮੇਂ ਨੇ ਬਿਆਨ ਕਰਨਾ। ਲੰਘੇ ਕੱਲ੍ਹ ਇੱਕ ਹੋਰ ਖਬਰ ਜਿਹੜੀ ਕਿ ਅੱਜ ਵੀ ਚਰਚਾ ਦੇ ਵਿੱਚ ਆ, ਫਰੀਦਕੋਟ ਦੇ ਵਿੱਚ ਜਲਾਲੇਆਣਾ ਪਿੰਡ ਆ ਤੇ ਜਲਾਲੇਆਣਾ ਪਿੰਡ ਦੀਆਂ ਦੋ ਔਰਤਾਂ ਕੁਲਦੀਪ ਕੌਰ ਤੇ ਵੀਰਾਂ ਕੌਰ, ਦੋਵੇਂ ਜਣੀਆਂ ਆਪਸ ਦੇ ਵਿੱਚ ਕਿਸੇ ਗੱਲੋਂ ਲੜੀਆਂ ਤੇ ਲੜਦੀਆਂ ਲੜਦੀਆਂ ਨੇ ਇਹ ਗੱਲ ਕਹੀ ਵੀ ਚੱਲ ਗੁਰਦੁਆਰੇ ਸਹੁੰ ਖਾ ਲਾ, ਉਹ ਕਹਿੰਦੀ ਤੂੰ ਚੱਲ ਗੁਰਦੁਆਰੇ ਸਹੁੰ ਖਾ ਲਾ, ਉਹ ਕਹਿੰਦੀ ਮੈਂ ਸਹੁੰ ਖਾਨੀ ਮੈਂ ਸੱਚੀ, ਉਹ ਕਹਿੰਦੀ ਮੈਂ ਸਹੁੰ ਖਾਨੀ ਮੈਂ ਸੱਚੀ ਆ। ਇਹ ਲੜਦੀਆਂ ਲੜਦੀਆਂ ਗੁਰੂ ਘਰ ਗਈਆਂ ਵੀ ਗੱਲ ਨੂੰ ਨਿਬੇੜ ਗਏ, ਜਿਵੇਂ ਕਿ ਆਪਾਂ ਆਮ ਤੌਰ ਤੇ Punjabi ਕਹਿੰਦੇ ਹੁੰਨੇ ਆ, ਖਾ ਫਿਰ ਗੁਰੂ ਦੀ ਸਹੁੰ, ਚੱਲ ਗੁਰਦੁਆਰੇ, ਚੜ੍ਹ ਗੁਰਦੁਆਰੇ, ਆਪਾਂ ਇਹ ਗੱਲ ਕਹਿੰਦੇ ਹੁੰਨੇ ਆ। ਇਹ ਵੀ ਚਲੀਆਂ ਗਈਆਂ, ਇਹ ਵੀ ਚੜ੍ਹ ਗਈਆਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਕੋਲੇ ਜਾ ਕੇ ਫਿਰ ਛਿੱਤਰੋ ਛਿੱਤਰੀ ਹੋ ਗਈਆਂ, ਧੌਲ ਧੱਫਾ ਸ਼ੁਰੂ ਹੋ ਗਿਆ। ਇਹਨਾਂ ਦੇ ਲੜਦਿਆਂ ਲੜਦਿਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਅੰਗ ਪਾਟ ਗਏ ਤੇ ਫਿਰ ਮਾਹੌਲ ਬਦਲ ਗਿਆ। ਪਹਿਲਾਂ ਲੜਾਈ ਹੋਰ ਸੀ ਤੇ ਹੁਣ ਲੜਾਈ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਿਵੇਂ ਕੀਤੀ ਆ।
ਹੁਣ ਪੁਲਿਸ ਨੇ ਇਹਨਾਂ ਦੋਹਾਂ ਦੇ ਉੱਤੇ ਪਰਚਾ ਦਰਜ ਕਰ ਲਿਆ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਊਗੀ ਤੇ Punjabi ਇਸ ਗੱਲ ਤੋਂ ਮੱਤ ਲੈਣ ਕਿ ਤੁਹਾਡੇ ਲੱਛਣਾਂ ਦੇ ਕਰਕੇ ਆਹ ਕੁਝ ਵੀ ਹੋ ਜਾਂਦਾ ਹੈ। ਤੁਸੀਂ ਆਹ ਕੁਝ ਵੀ ਜਦੋਂ ਕਰਦੇ ਹੋ ਤੇ ਫਿਰ ਤੁਹਾਡਾ ਨੁਕਸਾਨ ਤਾਂ ਹੁੰਦਾ ਹੀ ਆ, ਤੁਹਾਡੇ ਪਰਿਵਾਰ ਦਾ ਤੇ ਸਮੁੱਚੇ ਸਮਾਜ ਦਾ ਨੁਕਸਾਨ ਹੁੰਦਾ। ਸੋ ਇਹ ਵੀ Punjab ਦੀ ਖਬਰ ਆ ਜੀ ਕਿ ਇਹੋ ਜਿਹੇ ਲੱਛਣਾਂ ਵਾਲੇ ਵੀ ਲੋਕ ਸਾਡੇ ਵਿੱਚ ਬੈਠੇ ਹਨ। ਇਹੋ ਜਿਹੇ ਲੋਕਾਂ ਨੂੰ ਵੀ ਅਸੀਂ ਕਹਿੰਦੇ ਜੀ ਕਿ ਇਹ ਤੁਸੀਂ Punjabi ਹੋ। ਵੈਸੇ ਇਹ ਗੱਲ ਜਾਣਦੇ ਜੀ ਕਿ ਸਰਕਾਰਾਂ ਬਣ ਜਾਂਦੀਆਂ ਸਹੁੰ ਖਾ ਕੇ, ਝੂਠੀ ਸਹੁੰ ਖਾ ਕੇ, ਪਰ ਜਿਨ੍ਹਾਂ ਨੇ ਬਣਾਈ ਹੁੰਦੀ ਉਹ ਕਹਿੰਦੇ ਜੀ ਅਸੀਂ ਤਾਂ ਨਸ਼ੇ ਦਾ ਲੱਕ ਤੋੜਨਾ ਸੀ, ਅਸੀਂ ਕਿਹੜਾ ਜੜੋਂ ਖਤਮ ਕਰਨਾ ਸੀ। ਪਰ ਇਹਨਾਂ ਨੇ ਤਾਂ ਇੱਕ ਦੂਜੀ ਦਾ ਲੱਕ ਤੋੜਨ ਦੀ ਕੋਸ਼ਿਸ਼ ਕੀਤੀ ਆ, ਜਿੰਨਾ ਲੜੀਆਂ ਤੇ ਜਿੰਨੀ ਇਹਨਾਂ ਦੀ ਤੋਏ ਤੋਏ ਹੁਣ ਹੋ ਰਹੀ ਆ ਵੀ ਇਹਦੇ ਬਾਰੇ ਕੀ ਕਿਹਾ ਜਾਵੇ ਤੇ ਕੀ ਨਾ। ਅੱਜ ਯੂਨੀਵਰਸਿਟੀ ਦੇ ਵਾਂਗ ਹੀ ਤੇ ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੈਕਟਰ ਤਰਤਾਲੀ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਕਿਸਾਨ ਪਹੁੰਚੇ ਆ। ਪੰਜ ਸਾਲ ਹੋ ਗਏ ਜੀ ਦਿੱਲੀ ਦੇ ਕਿਸਾਨ ਅੰਦੋਲਨ ਨੂੰ ਸਮਾਪਤ ਹੋਇਆਂ। ਕਿਸਾਨ ਪਹੁੰਚੇ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਬਹੁਤ ਦੁੱਖ ਦੀ ਗੱਲ ਹੈ ਜੀ ਕਿ ਸਾਡੀਆਂ ਭਾਵਨਾਵਾਂ ਦਾ ਸਤਿਕਾਰ ਨਹੀਂ ਹੋ ਰਿਹਾ, ਸਾਡੇ ਮਸਲੇ ਉਵੇਂ ਦੇ ਉਵੇਂ ਖੜੇ ਆ, ਮੰਗਾਂ ਪੈਂਡਿੰਗ ਨੇ, ਇਹਨਾਂ ਪੈਂਡਿੰਗ ਮੰਗਾਂ ਨੂੰ ਹੱਲ ਕੀਤਾ ਜਾਵੇ। ਉਹਨਾਂ ਨੇ ਮੰਗ ਕੀਤੀ ਹੈ ਜੀ ਕਿ ਅਸੀਂ ਇਸ ਮਸਲੇ ਦੇ ਉੱਤੇ ਹੱਲ ਚਾਹੁੰਦੇ ਆ। ਤੇ ਉਹਨਾਂ ਨੇ ਕੱਲ ਰਾਜੇਵਾਲ ਸਾਹਿਬ ਨੇ ਵੀ ਉੱਥੇ ਇਹ ਗੱਲ ਕਹੀ ਹੈ ਜੀ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਖੇਤੀ ਸੈਕਟਰ ਦੇ ਲਈ ਵਫਾਦਾਰ ਨਹੀਂ ਆ, ਇਹਨਾਂ ਦੇ ਵੱਲੋਂ ਗਲਤ ਗੱਲਾਂ ਕੀਤੀਆਂ ਜਾ ਰਹੀਆਂ ਤੇ ਇਹਨਾਂ ਨੇ ਬਿਲਕੁਲ ਵੀ ਸਾਡੇ ਪੱਖ ਦੀ ਗੱਲ ਨਹੀਂ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿਸਾਨੀ ਨੂੰ ਬਚਾਉਣਾ ਸਮੇਂ ਦੀ ਲੋੜ ਆ। ਤੇ ਕਿਸਾਨਾਂ ਨੇ ਇਹ ਗੱਲ ਕਹੀ ਆ ਕਿ ਵੀਰਵਾਰ ਨੂੰ, ਯਾਨੀ ਕਿ ਅੱਜ ਵੀਰਵਾਰ ਨੂੰ ਕਿਸਾਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ jalandhar ਨੂੰ ਜਾਮ ਕਰਾਂਗੇ, ਹਾਈਵੇ ਜਾਮ ਕਰਾਂਗੇ, ਜਿੰਨੀ ਦੇਰ ਤੱਕ ਖੰਡ ਮਿੱਲਾਂ ਨਹੀਂ ਚਲਾਈਆਂ ਜਾਂਦੀਆਂ, ਖਾਸ ਕਰਕੇ jalandhar ਵਾਲੀ, ਉਨੀ ਦੇਰ ਤੱਕ ਅਸੀਂ ਇਹ ਸੰਘਰਸ਼ ਕਰਾਂਗੇ। ਸੋ Punjab ਦੇ ਵਿੱਚ ਕਿਸਾਨ ਅੰਦੋਲਨ ਇੱਕ ਵਾਰੀ ਫਿਰ ਅੰਗੜਾਈ ਲੈਣ ਲੱਗਿਆ। ਇਹ ਅੰਗੜਾਈ ਕਿਹੜੇ ਪਾਸੇ ਨੂੰ ਜਾਂਦੀ ਆ, ਕੀ ਨਹੀਂ ਕਰਦੀ, ਇਹ ਵਕਤ ਬਿਆਨ ਕਰੂਗਾ। ਪਰ Punjab ਦੇ ਵਿੱਚ ਕਿਸਾਨਾਂ ਦਾ ਕਹਿ ਦਈਏ ਵੀ ਮਸਲਾ ਹੱਲ ਨਹੀਂ ਹੋ ਰਿਹਾ, ਕਿਸਾਨੀ ਮਸਲੇ ਹਾਲੇ ਤੱਕ ਹੱਲ ਕਰਨ ਦੇ ਲਈ ਕੋਈ ਵੀ ਸੁਹਿਰਦ ਨਹੀਂ ਆ। ਰਾਜਵੀਰ ਜਵੰਦਾ ਦੀ ਆਖਰੀ ਫਿਲਮ, ਜ਼ਿੰਦਗੀ ਦੀ ਆਖਰੀ ਫਿਲਮ ਕੁਝ ਕੁ ਘੰਟਿਆਂ ਬਾਅਦ ਰਿਲੀਜ਼ ਹੋ ਜਾਣੀ ਆ। ਦਿਨ ਵਿਚਾਲੇ ਇੱਕ ਸ਼ੁੱਕਰਵਾਰ ਨੂੰ ਇਹ ਫਿਲਮ ਰਿਲੀਜ਼ ਹੋ ਜਾਣੀ ਆ ਤੇ ਇਸ ਫਿਲਮ ਦੇ ਪ੍ਰਤੀ ਲੋਕਾਂ ਦੇ ਵਿੱਚ ਉਤਸੁਕਤਾ ਤਾਂ ਹੈ, ਇਹ ਗੱਲ ਮੰਨਣੀ ਪੈਣੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਰਾਜਵੀਰ ਜਵੰਦਾ ਦੀ ਜਿਵੇਂ ਮੌਤ ਹੋਈ, ਜਿਵੇਂ ਲੋਕਾਂ ਦੀ ਇਮੋਸ਼ਨ ਨਾਲ ਜੁੜੇ ਆ, ਆਪਾਂ ਜਾਣਦੇ ਜੀ ਕਿ ਉਹ ਇੱਕ ਵੱਡਾ ਅਦਾਕਾਰ ਸੀ, ਉਹ ਇੱਕ ਸਤਿਕਾਰਤ ਕਲਾਕਾਰ ਸੀ, ਉਹਦੇ ਪ੍ਰਤੀ ਇਮੋਸ਼ਨ ਜੁੜਨੇ ਵੀ ਚਾਹੀਦੇ ਆ। ਪਰ ਕੁੱਲ ਮਿਲਾ ਕੇ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਆ ਵੀ ਉਹਦੀ ਇਹ ਫਿਲਮ ਦੇਖਣੀ ਚਾਹੀਦੀ ਆ। ਕੁਝ ਘੰਟਿਆਂ ਬਾਅਦ ਇਹ ਫਿਲਮ ਰਿਲੀਜ਼ ਹੋ ਜਾਣੀ ਆ। ਪੰਜਾਬੀਆਂ ਨੂੰ ਮੇਰੀ ਨਿੱਜੀ ਤੌਰ ਤੇ ਬੇਨਤੀ ਆ, ਹਾਲਾਂਕਿ ਪੱਤਰਕਾਰ ਕਿਸੇ ਦੀ ਧਿਰ ਬਣ ਕੇ ਨਹੀਂ ਗੱਲ ਕਹਿਣਾ ਹੁੰਦਾ ਵੀ ਆਹ ਕੰਮ ਜ਼ਰੂਰ ਕਰਿਓ, ਮੇਰੀ ਬੇਨਤੀ ਹੈ ਵੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇਹ ਅਹਿਸਾਸ ਕਰਾਉਣ ਦੇ ਲਈ ਕਿ ਅਸੀਂ ਤੁਹਾਡੇ ਨਾਲ ਹਾਂ, ਸਾਰਾ Punjab ਤੁਹਾਡੇ ਨਾਲ ਆ, ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ। ਯਮਲਾ ਫਿਲਮ ਅਠਾਈ ਤਰੀਕ ਨੂੰ ਰਿਲੀਜ਼ ਹੋਣੀ ਆ। ਇਹਦੇ ਵਿੱਚ ਕਈ ਹੋਰ ਵੀ ਚੰਗੇ ਕਲਾਕਾਰ ਆ। ਇਹਦੇ ਵਿੱਚ ਰਾਜਵੀਰ ਜਵੰਦਾ ਤੋਂ ਇਲਾਵਾ ਆ ਜਿਹੜੀ ਆ ਨਿਮਰਤ ਕੌਰ ਆ ਜਿਹੜੀ, ਤੇ ਉਹ ਕੁੜੀ ਵੀ ਆ। ਇਹਦੇ ਵਿੱਚ ਧੀਰਜ ਕੁਮਾਰ ਵੀ ਆ, ਇਹਦੇ ਵਿੱਚ ਹੋਰ ਸ਼ਖਸੀਅਤਾਂ ਵੀ ਆ। ਰਾਕੇਸ਼ ਮਹਿਤਾ ਦੇ ਨਿਰਦੇਸ਼ਨ ਵਾਲੀ ਇਹ ਫਿਲਮ ਆ। ਇਹ ਫਿਲਮ ਬਹੁਤ ਚੱਲੇ, ਇਹਦੀ ਅਸੀਂ ਕਾਮਨਾ ਕਰਦੇ ਹਾਂ ਤੇ ਬਾਕੀ ਫਿਲਮਾਂ ਵੀ ਬਹੁਤ ਚੱਲਣ, ਇਹਦੀ ਵੀ ਕਾਮਨਾ ਕਰਦੇ ਹਾਂ। ਲੰਘੇ ਕੱਲ੍ਹ ਜੀ ਇਹਦਾ ਪ੍ਰੀਮੀਅਰ ਹੋਇਆ ਚੰਡੀਗੜ੍ਹ ਦੇ ਵਿੱਚ। ਪਰਿਵਾਰ ਭਾਵੁਕ ਸੀ। ਰਾਜਵੀਰ ਜਵੰਦਾ ਦੇ ਹੋਰ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਧੀ, ਮਾਂ ਤੇ ਹੋਰ ਵੀ ਸੀ ਜੀ, ਤੇ ਸਾਰਿਆਂ ਦੀਆਂ ਅੱਖਾਂ ਡੁੱਲੀਆਂ ਜਦੋਂ ਰਾਜਵੀਰ ਜਵੰਦਾ ਨੂੰ ਵੱਡੇ ਪਰਦੇ ਦੇ ਉੱਤੇ ਸਭ ਨੇ ਦੇਖਿਆ। ਸੋ ਇਹ ਫਿਲਮ ਤੇ ਇਹੋ ਜਿਹੀਆਂ ਹੋਰ ਫਿਲਮਾਂ ਨੂੰ ਰੱਜ ਕੇ ਦੇਖਿਓ, ਮਾਣਿਓ, ਸਤਿਕਾਰ ਦਿਓ, ਇਹ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ। ਜਾਂਦੇ ਜਾਂਦੇ ਜੇਕਰ Punjab ਦੇ ਮੌਸਮ ਦੀ ਹਾਲ ਬਿਆਨੀ ਕਰੀਏ, Punjab ਦੇ ਵਿੱਚ ਮੌਸਮ ਠੰਡਾ ਹੋਣ ਵੱਲ ਵਧ ਰਿਹਾ। ਰਾਤ ਨੂੰ ਫਰੀਦਕੋਟ ਸਭ ਤੋਂ ਵੱਧ ਠੰਡਾ ਸ਼ਹਿਰ ਹੁੰਦਾ, ਚਾਰ ਡਿਗਰੀ ਸਾਢੇ ਚਾਰ ਤੱਕ ਟੈਂਪਰੇਚਰ। ਦਿਨ ਦੇ ਵੇਲੇ ਮੌਸਮ ਸਥਿਰ ਰਹਿ ਰਿਹਾ ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਆਉਂਦੇ ਬਹੱਤਰ ਘੰਟੇ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕਿਤੇ ਵੀ ਨਹੀਂ। ਉਸ ਤੋਂ ਬਾਅਦ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਦੀ ਆਸ ਹੈ। ਉਹ ਕਣੀਆਂ Punjab ਦੇ ਵਿੱਚ ਇੱਕਦਮ ਠਾਰੀ ਦੇ ਵਿੱਚ ਵਾਧਾ ਕਰਨਗੀਆਂ, ਜਿਵੇਂ ਕਿ ਭਵਿੱਖਬਾਣੀ ਕੀਤੀ ਗਈ ਆ। ਬਾਕੀ ਭਾਈ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਿਓ। ਜਾਨ ਹੈ ਤਾਂ ਜਹਾਨ ਹੈ, ਜ਼ਿੰਦਾਬਾਦ ਜ਼ਿੰਦਗੀ ਰਹਿਣੀ ਚਾਹੀਦੀ ਆ। ਤੇ ਕਈ ਵਾਰੀ ਸਟਾਈਲ ਦੇ ਚੱਕਰ ਦੇ ਵਿੱਚ ਆਪਾਂ ਰੋਗ ਮੁਕਤ ਨਹੀਂ ਹੁੰਦੇ, ਰੋਗ ਯੁਕਤ ਹੋ ਜਾਂਦੇ ਆ। ਸੋ ਤੰਦਰੁਸਤੀ ਬੜਾ ਵੱਡਾ ਗਹਿਣਾ, ਇਸ ਕਰਕੇ ਆਹ ਵਿਆਹਾਂ ਦਾ ਵੀ ਸੀਜ਼ਨ ਆ ਤੇ ਸੋਚ ਸਮਝ ਕੇ ਤੇ ਕਿਹੜੀ ਚੀਜ਼ ਫਿੱਟ ਬਹਿੰਦੀ ਆ ਉਹ ਖਾਇਓ ਤੇ ਪੂਰੇ ਕੱਪੜੇ ਪਹਿਨਿਓ। ਤੇ ਕਈ ਵਾਰੀ ਸਟਾਈਲ ਮਾਰਦੇ ਮਾਰਦੇ ਆਪਾਂ ਮੂਧੇ ਹੋ ਜਾਂਦੇ ਆ। ਇਸ ਕਰਕੇ ਬੇਨਤੀ ਹੈ ਵੀ ਭਾਈ ਐਤਕੀ ਆਹ ਕੁਝ ਨਾ ਕਰਿਓ। ਜ਼ਿੰਦਗੀ ਹੈ ਤਾਂ ਸਭ ਕੁਝ ਹੈ ਤੇ ਆਪਣਾ ਪਰਹੇਜ਼ ਆਪ ਰੱਖਣਾ, ਆਪਣੀ ਤੇ ਆਪਣਿਆਂ ਦੀ ਜ਼ਿੰਦਗੀ ਦਾ ਖਿਆਲ ਸਭ ਨੇ ਰੱਖਣਾ ਜੀ। ਬਹੁਤ ਮਿਹਰਬਾਨੀ।